ਮੇਰਾ ਰਜਤ ਕੁਮਾਰ ਹੈ ਜੀ।
ਕੀ ਭਾਜੀ, ਕੀ ਗੱਲ ਹੋਈ ਆ ਜਿਹੜਾ ਧਰਨਾ ਜਿਹੜਾ ਲੱਗਿਆ ਜੀ?
ਇਹ ਭਾਜੀ ਸਰਕਾਰ ਅੱਜ ਟੈਂਡਰ ਖੋਲ੍ਹ ਰਹੀ ਸੀ ਗਿਆਰਾਂ ਵਜੇ।
ਜੀ।
ਸੋ ਸਾਡੇ ਪਹਿਲੇ ਹੀ ਮਤਲਬ ਸਰਕਾਰ ਨੂੰ ਅਸੀਂ ਚੇਤਾਵਨੀ ਦਿੱਤੀ ਸੀ ਵੀ ਅਗਰ ਤੁਸੀਂ ਗਿਆਰਾਂ ਵਜੇ ਟੈਂਡਰ ਖੋਲ੍ਹਦੇ ਆ ਤਾਂ ਅਸੀਂ ਬਾਰਾਂ ਤੋਂ ਦੋ ਵਜੇ ਤੱਕ ਜਿਹੜਾ ਪ੍ਰੋਟੈਸਟ ਕਰਾਂਗੇ ਜੀ ਸ਼ਾਂਤਮਈ ਢੰਗ ਨਾਲ। ਪਰ ਸਰਕਾਰ ਨੇ ਨਵੀਆਂ ਚਾਲਾਂ ਕਰਕੇ ਜੀ ਰਾਤ ਸਾਡੇ ਜਿਹੜੇ ਪ੍ਰਧਾਨ ਸੈਕਟਰੀ ਆ ਸਾਰੇ ਡਿਪੂਆਂ ਦੇ ਪੰਜਾਬ ਲੈਵਲ ਤੋਂ ਸਟੇਟ ਲੈਵਲ ਤੇ ਸਾਰੇ ਜੀ ਚੱਕ ਲਏ, ਉਹ ਨਜ਼ਰਬੰਦ ਕਰ ਲਏ, ਅਰੈਸਟ ਕਰ ਲਏ ਜੀ ਸਾਰੇ। ਅੱਜ ਹੁਣ ਇਸ ਟਾਈਮ ਥਾਣਿਆਂ ਦੇ ਵਿੱਚ ਆ, ਸਾਨੂੰ ਨਹੀਂ ਪਤਾ ਕਿੱਥੇ ਹੈ, ਡੀ ਐਸ ਪੀ ਦੇ ਕੋਲ ਹੈ ਜਾਂ ਕਿਹਦੇ ਹੈ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਅਤੇ ਇਸ ਕਰਕੇ ਸਾਡੇ ਜਿਹੜੇ ਵਰਕਰ ਆ ਇਹਨਾਂ ਦੇ ਵਿੱਚ ਸਵੇਰ ਤੋਂ ਹੀ ਜਿਹੜਾ ਰੋਸ਼ ਪਾਇਆ ਗਿਆ ਵੀ ਸਰਕਾਰ ਜਿਹੜੇ ਮਾੜੇ ਕੰਮ ਕਰ ਰਹੀ ਹੈ, ਮਾੜੀਆਂ ਨੀਤੀਆਂ ਸਰਕਾਰ ਦੀਆਂ। ਤੋਂ ਇਹਦੇ ਚੱਕਰ ਦੇ ਵਿੱਚ ਅਸੀਂ ਜਿਹੜਾ Nawanshahr ਡੀ ਬੱਸ ਸਟੈਂਡ ਹੈ, ਡਿਪੂ ਹੈ, ਮੁਕੰਮਲ ਤੌਰ 'ਤੇ ਬੰਦ ਹੈ। ਸਾਡੀਆਂ ਚਾਲੀ ਬੱਸਾਂ ਦਾ ਰੂਟ ਸੀ, ਉਹ ਮੁਕੰਮਲ ਤੌਰ 'ਤੇ ਬੰਦ ਕੀਤੀਆਂ ਹੋਈਆਂ। ਜੇਕਰ ਸਰਕਾਰ ਸਾਡੇ ਪ੍ਰਧਾਨ ਸੈਕਟਰੀ ਨਹੀਂ ਛੱਡਦੀ, ਪ੍ਰਸ਼ਾਸਨ ਸਾਡੇ ਨਾਲ ਵਧੀਆ ਢੰਗ ਨਾਲ ਗੱਲਬਾਤ ਕੋਈ ਨਹੀਂ ਕਰਦਾ, ਤਾਂ ਅਸੀਂ ਹੋਰ ਘੰਟੇ ਦੋ ਘੰਟਿਆਂ ਤੱਕ ਜਿੱਦਾਂ ਦੀ ਵੀ ਸਾਨੂੰ ਕੋਈ ਕਾਲ ਆਉਂਦੀ ਹੈ ਸਾਡੇ ਸੈਂਟਰ ਬਾਡੀ ਵੱਲਾਂ ਤੋਂ, ਅਸੀਂ ਜਾਂ ਤਾਂ ਇਹਨਾਂ ਦਾ ਨੈਸ਼ਨਲ ਹਾਈਵੇ ਕੋਈ ਜਾਮ ਕਰਾਂਗੇ ਜਾਂ ਫਿਰ ਅਸੀਂ ਇਹਨਾਂ ਦੇ ਥਾਣਿਆਂ ਮੂਹਰੇ ਜਾ ਕੇ ਭੰਨ ਰੋਸ ਪ੍ਰਦਰਸ਼ਨ ਕੀਤਾ ਜਾਊਗਾ।
ਕੀ ਭਾਜੀ, ਪ੍ਰੋਟੈਸਟ ਦਾ ਕੀ ਕਾਰਨ ਸੀ ਜਿਹੜਾ ਤੁਸੀਂ ਪ੍ਰੋਟੈਸਟ ਕਰਨਾ ਸੀ?
ਪ੍ਰੋਟੈਸਟ ਦਾ ਕਾਰਨ ਇਹ ਸੀ ਜੀ, ਸਰਕਾਰ ਜਿਹੜੇ ਪ੍ਰਾਈਵੇਟ ਬੱਸਾਂ ਜਿਹੜੀਆਂ ਸਾਡੇ ਮਹਿਕਮੇ ਦੇ ਵਿੱਚ ਪਾ ਰਹੀ ਹੈ ਜੀ, ਕਿਲੋਮੀਟਰ ਸਕੀਮ, ਜਿਨ੍ਹਾਂ ਦਾ ਸਾਡੇ ਮਹਿਕਮੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਅਤੇ ਅਸੀਂ ਉਹਨਾਂ ਨੂੰ ਰੋਕਣ ਲਈ ਸਰਕਾਰ ਨੂੰ ਵਾਰ-ਵਾਰ ਚੇਤਾਵਨੀ ਦਿੰਦੇ ਆ ਰਹੇ ਹਾਂ ਲਗਭਗ ਹਾਂਜੀ ਛੇ ਸੱਤ ਮਹੀਨਿਆਂ ਤੋਂ ਲਗਭਗ ਸਰਕਾਰ ਨਾਲ ਜਿਹੜੀਆਂ ਇਸ ਸੰਬੰਧੀ ਜਿਹੜੀਆਂ ਮੀਟਿੰਗਾਂ ਸਾਡੀਆਂ ਚੱਲਦੀਆਂ ਆ ਰਹੀਆਂ ਕਿ ਇਹ ਜਿਹੜੀਆਂ ਬੱਸਾਂ ਸਾਡੇ ਮਹਿਕਮਿਆਂ ਦੇ ਵਿੱਚ ਨਹੀਂ ਪਾਈਆਂ ਜਾਣ, ਅਤੇ ਅਗਰ ਇਹ ਬੱਸਾਂ ਸਾਡੇ ਮਹਿਕਮੇ ਦੇ ਵਿੱਚ ਪਾਉਣੀਆਂ ਤਾਂ ਸਾਡੇ ਡਰਾਈਵਰ ਕਨੈਕਟਰ ਦੀ ਜਿਹੜੀ ਜੋਬ ਹੈ, ਸਾਡੇ ਮਕੈਨਿਕ ਦੀ ਜੋਬ ਹੈ, ਲਗਭਗ ਇੱਕ ਬੱਸ ਮਗਰ ਚਾਰ ਤੋਂ ਪੰਜ ਵਿਅਕਤੀ ਆ ਜਿਹੜੇ ਉਹ ਬਿਲਕੁਲ ਘਰੇ ਬੈਠ ਜਾਂਦੇ, ਫਰੀ ਫਰੀ ਹੋ ਜਾਂਦੇ ਹੈ, ਅਤੇ ਜਿਨ੍ਹਾਂ ਦਾ ਰੁਜ਼ਗਾਰ ਦਾ ਜਿਹੜਾ ਮੌਕਾ ਹੈ ਉਹ ਬਿਲਕੁਲ ਖਤਮ ਹੁੰਦਾ ਜਾ ਰਿਹਾ।
ਪਹਿਲਾਂ ਵੀ ਕਈ ਵਾਰੀ ਪ੍ਰੋਟੈਸਟ ਹੋਇਆ ਤੁਹਾਡੇ ਵੱਲੋਂ।
ਇਹਦੇ ਚੱਕਰ ਦੇ ਦੇ ਵਿੱਚ ਜੀ ਅਸੀਂ ਅੱਜ ਉਹ ਪ੍ਰੋਟੈਸਟ ਰੱਖਿਆ ਸੀ, ਗੇਟ ਰੈਲੀਆਂ ਰੱਖੀਆਂ ਸੀ, ਲੇਕਿਨ ਸਰਕਾਰ ਪ੍ਰਸ਼ਾਸਨ ਵੱਲੋਂ ਰਾਤ ਹੀ ਸਾਡੇ ਜਿਹੜੇ ਪ੍ਰਧਾਨ ਸੈਕਟਰੀ ਹੈ ਜੀ ਉਹ ਚੱਕ ਲਏ ਗਏ, ਅਤੇ ਉਸ ਕਰਕੇ ਅਸੀਂ ਇਹ ਜਿਹੜਾ ਬੱਸ ਸਟੈਂਡ ਹੈ ਮੁਕੰਮਲ ਤੌਰ 'ਤੇ ਬੰਦ ਕੀਤਾ ਹੋਇਆ।
ਕਦੋਂ ਦਾ ਬੰਦ ਹੋਇਆ ਜੀ ਤੇ ਕਦੋਂ ਤੱਕ ਬੰਦ ਰਹੇਗਾ ਇਹ?
ਇਹ ਲਗਭਗ ਆਪਾਂ ਸਵੇਰ ਤੋਂ ਹੀ ਜੀ ਪਹਿਲੇ ਟਾਈਮਾਂ ਤੋਂ ਪੰਜ ਵਜੇ ਜਿਹੜੀਆਂ ਸਾਡੀਆਂ ਗੱਡੀਆਂ ਨਿਕਲਣੀਆਂ ਸ਼ੁਰੂ ਹੋਈ ਨੇ ਜੀ ਡਿਪੂ 'ਚੋਂ, ਅਤੇ ਸਵੇਰ ਤੋਂ ਹੀ ਇਹ ਜਿਹੜਾ ਬੱਸ ਸਟੈਂਡ ਬੰਦ ਹੈ। ਅਗਰ ਸਾਡੇ ਪ੍ਰਧਾਨ ਸੈਕਟਰੀਆਂ ਨੂੰ ਨਾ ਛੱਡਿਆ ਗਿਆ, ਟੈਂਡਰ ਦੀ ਰੱਦ ਨਾ ਕੀਤਾ ਗਿਆ, ਤਾਂ ਇਹ ਜਿਹੜਾ ਪ੍ਰੋਟੈਸਟ ਹੈ ਲੰਬੇ ਸਮੇਂ ਲਈ ਚੱਲੂਗਾ ਜੀ।
ਡੀਐਸਪੀ ਸਾਹਿਬ ਵੀ ਤੁਹਾਡੇ ਕੋਲ ਆਏ ਸੀ, ਉਹਨਾਂ ਨੇ ਕੀ ਹੋਈ ਗੱਲ ਜੀ?
ਡੀ ਐਸ ਪੀ ਸਾਹਿਬ ਨਾਲ ਵ- ਵਧੀਆ ਤਰੀਕੇ ਨਾਲ ਗੱਲਬਾਤ ਕੀਤੀ ਡੀ ਐਸ ਪੀ ਸਾਹਿਬ ਨੇ ਕਿ ਤੁਸੀਂ ਆਪਣੇ ਰਾਬਤੇ ਦੇ ਵਿੱਚ ਕਰੋ, ਕੋਈ ਨਹੀਂ, ਜਿੱਦਾਂ ਦੀ ਵੀ ਸਾਨੂੰ ਕੋਈ ਵੀ ਕਾਲ ਆਉਂਦੀ ਹੈ ਅਸੀਂ ਉਸ ਹਿਸਾਬ ਨਾਲ ਤੁਹਾਡੇ ਨਾਲ ਕੋਆਪਰੇਟ ਕੀਤਾ ਜਾਊਗਾ।
ਸਵਾਰੀਆਂ ਨੂੰ ਖੱਜਲ ਖਵਾਰੀ ਬਹੁਤ ਹੋ ਰਹੀ, ਉਹਨਾਂ ਨੂੰ ਤੁਸੀਂ ਕੀ ਕੀ ਤੁਸੀਂ ਕਹਿਣਾ ਚਾਹੋਗੇ ਜੀ?
ਸਵਾਰੀਆਂ ਤੋਂ ਅਸੀਂ ਮਾਫੀ ਮੰਗਦੇ ਹਾਂ ਜੀ, ਅਤੇ ਲੋਕਾਂ ਅੱਗੇ ਸਾਡੇ ਇਹੀ ਅਪੀਲ ਹੈ ਕਿ ਇਹ ਜੋ ਵੀ ਹੋ ਰਿਹਾ ਸਰਕਾਰ ਦੀਆਂ ਨਾਕਾਮੀਆਂ ਹੈ। ਸਰਕਾਰ ਸਾਡੇ ਮਹਿਕਮੇ ਦੇ ਵਿੱਚ ਕੋਈ ਵੀ ਬੱਸ ਨਵੀਂ ਨਹੀਂ ਪਾ ਰਹੀ, ਚਾਰ ਸਾਲ ਲਗਭਗ ਸਰਕਾਰ ਨੂੰ ਬਣੀ ਨੂੰ ਹੋ ਗਏ, ਅਤੇ ਅਸੀਂ ਸਰਕਾਰ ਅਸੀਂ ਸਵਾਰੀਆਂ ਤੋਂ ਇੱਕ ਮਾ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਕਿ ਸਾਡੀ ਵਜ੍ਹਾ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਆ ਰਹੀਆਂ, ਇਹਦਾ ਸਾਡਾ ਕੋਈ ਕਸੂਰ ਨਹੀਂ ਹੈ। ਅਗਰ ਸਰਕਾਰ ਸਾਡੇ ਮਹਿਕਮੇ ਦੇ ਵਿੱਚ ਬੱਸਾਂ ਪਾ ਰਹੀ ਹੈ ਤਾਂ ਲਗਭਗ ਲੋਕਾਂ ਨੂੰ ਹੀ ਫਾਇਦਾ ਹੋਊਗਾ।
ਨਵੇਂ ਸ਼ਹਿਰ ਤੋਂ ਕਿਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਦਾ ਇੱਕ ਵੀ ਨਾਂ ਦੱਸ ਦਿਓ।
ਨਵੇਂ ਸ਼ਹਿਰ ਤੋਂ ਕਾਹਲੋਂ ਨੂੰ ਕੀਤਾ ਗਿਆ ਜੀ, ਨਰਿੰਦਰ ਕੁਮਾਰ ਪੰਡੋਰੀ ਜੀ, ਮਹੇਸ਼ ਕੁਮਾਰ ਮੰਗਾ ਜੀ ਸਾਡੇ, ਅਤੇ ਇਹਨਾਂ ਨੂੰ ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ।
ਨਰਿੰਦਰ ਕੁਮਾਰ ਪੰਡੋਰੀ
ਅਤੇ ਇੱਕ ਮੁੰਡਾ ਸਾਡਾ ਕੰਡਕਟਰ ਸੀ ਰਾਹੁਲ ਸ਼ਰਮਾ, ਉਹਨਾਂ ਨੂੰ ਮਤਲਬ ਬਿਨਾਂ ਕੱਪੜਿਆਂ ਤੋਂ ਜੀ ਰੂਮ 'ਚੋਂ ਲੈ ਗਏ ਜੀ।
ਹੂੰ ਅੱਛਾ ਜੀ।
ਹਾਂਜੀ।
ਹਾਂਜੀ
ਜੀ ਦੱਸੋ।
ਜੀ ਭਾਈ, ਨਾਂ ਆਪਣਾ ਦੱਸ ਦਿਓ ਜੀ।
ਮੇਰਾ ਨਾਮ ਲਖਵੀਰ ਸਿੰਘ ਹੈ, ਇੱਕ ਬਟਾ ਉੱਨੀ ਜਥੇਬੰਦੀ ਦਾ ਪ੍ਰਧਾਨ। ਅਤੇ ਸਰ, ਅਸੀਂ ਤਾਂ ਇਹ ਨਹੀਂ ਕੰਮ ਕਰਨਾ ਚਾਹੁੰਦੇ, ਅਸੀਂ ਸਵਾਰੀਆਂ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਪਰ ਸਰਕਾਰ ਇੱਕ ਘਟੀਆ ਤਰੀਕੇ 'ਤੇ ਉਤਰ ਆਈ ਹੈ।
ਹਾਂਜੀ
ਫਿਰ ਹੁਣ ਸਾਨੂੰ ਆਪਣੀ ਰਾਖੀ ਤਾਂ ਕਰਨੀ ਪਊਗੀ। ਸੋ ਆਪਣੀ ਰਾਖੀ ਕਰਨ ਵਾਸਤੇ ਸਾਡੇ ਕੋਲ ਇੱਕ ਪ੍ਰੋਟੈਸਟ ਹੀ ਹੈ ਜਿਹੜਾ ਅਸੀਂ ਕਰ ਸਕਦੇ ਹਾਂ।
ਜੀ।
ਸੋ ਸਾਡੇ ਕੋਲ ਹੋਰ ਕੋਈ ਲਾਵਾ ਨਾ ਕੋਈ ਚਾਰਾ ਹੈਗਾ ਸਾਡੇ ਕੋਲ ਇਸ ਦੇ। ਅਤੇ ਬਾਕੀ ਸਰਕਾਰ ਨੂੰ ਚਾਹੀਦਾ ਵੀ ਇਹ ਨਾ ਕੰਮ ਕੀਤਾ ਜਾਵੇ, ਨਾ ਇਹ ਟੈਨ ਕਿਲੋਮੀਟਰ ਸਕੀਮਾਂ ਬੱਸਾਂ ਪਾਈ ਜਾਣ, ਨਾ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾਵੇ। ਜਿਹੜੀ ਜਦ ਕਿ ਇੱਕ ਕਿਲੋਮੀਟਰ ਬੱਸ ਹੈ, ਉਹ ਪੰਜ ਸਾਲ ਬਾਅਦ ਉਹ ਕਾਰਪੋਰੇਟ ਵਾਲਾ ਆਪਣੇ ਘਰ ਲੈ ਜਾਂਦਾ। ਇੱਕ ਸਰਕਾਰੀ ਬੱਸ ਹੈ, ਪੰਦਰਾਂ ਸਾਲ ਬਾਅਦ ਵੀ ਕੰਮ ਕਰਕੇ ਡਿਪੂ 'ਚ ਰਹਿੰਦੀ ਹੈ, ਜਿਹੜਾ ਕਿ ਫਾਈਨੈਂਸ਼ੀਅਲੀ ਤੌਰ 'ਤੇ ਸਰਕਾਰ ਦਾ ਖਜ਼ਾਨਾ ਭਰਦੀ ਹੈ।
ਅੱਗੇ ਦੀ ਰਣਨੀਤੀ ਭਾਜੀ ਹੁਣ ਤੁਸੀਂ ਕੀ ਬਣਾਈ ਹੈ ਜੀ?
ਅੱਗੇ ਦੀ ਰਣਨੀਤੀ ਇਹੀ ਹੈ ਵੀ ਜਦੋਂ ਤੱਕ ਇਹ ਪ੍ਰੋਟੈਸਟ ਨੂੰ ਅਸੀਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਾਡੇ ਪ੍ਰਧਾਨ ਸੈਕਟਰੀ ਬਾਹਰ ਨਹੀਂ ਆ ਜਾਂਦੇ ਔਰ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਨਹੀਂ ਹੋ ਜਾਂਦਾ, ਉਦੋਂ ਤੱਕ ਸਾਡੀ ਅਣਮਿੱਥੇ ਸਮੇਂ ਲਈ ਹੜਤਾਲ ਰਹੂਗੀ।
ਠੀਕ।